ਹਾਂਜੀ ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਾਜਵੀਰ ਕੌਰ Grewal ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਕਰਦੀ ਹਾਂ ਤੇ ਅੱਗੇ ਵੀ ਤੁਹਾਡੀ ਸਲਾਮਤੀ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਸੁਮੱਤ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਸੋ ਸਭ ਤੋਂ ਪਹਿਲਾਂ ਤਾਂ ਇੱਕ ਰਿਕਵੈਸਟ ਹੈ ਜੀ, ਜਿਹੜੇ ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, please subscribe my channel, also press bell icon, ਤਾਂ ਜੋ ਨਵੀਆਂ ਨਵੀਆਂ ਵੀਡੀਓਜ਼ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਇਸ ਵੀਡੀਓ ਦੇ ਵਿੱਚ ਮੈਂ ਇੱਕ ਬਹੁਤ ਹੀ ਸੋਹਣਾ ਜਿਹੜਾ ਬੁਟੀਕ ਪੀਸ ਤੁਹਾਡੇ ਲਈ ਲੈ ਕੇ ਆਈ ਹਾਂ। ਸੋ ਸਭ ਤੋਂ ਪਹਿਲਾਂ ਤਾਂ ਜੇ ਆਪਾਂ ਇਹਦੇ ਸਟੱਫ ਦੀ ਗੱਲ ਕਰੀਏ, ਇਹ ਹੈਗਾ ਹੈ ਜੀ ਪਿਓਰ ਕਾਟਨ ਦਾ ਜਿਹੜਾ ਸਟੱਫ ਹੈਗਾ, ਦੇਖੋ ਤੁਸੀਂ। ਸੋ ਜੇ ਮੈਂ ਇਹਦੇ ਕਲਰ ਦੀ ਗੱਲ ਕਰਾਂ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ, ਜਿਹਨੂੰ ਆਪਾਂ ਸਰਦਈ ਨਹੀਂ ਕਹਿ ਸਕਦੇਗੇ। ਮੈਨੂੰ ਨਹੀਂ ਪਤਾ ਵੀਡੀਓ ਤੇ ਕਿਸ ਟਾਈਪ ਦਾ ਸ਼ੋਅ ਹੋ ਰਿਹਾ, ਬਟ ਇਹ ਅੰਡਰਈ ਕਲਰ ਜਿਵੇਂ ਆਪਾਂ ਬੋਲਦੇ ਹਾਂ, ਅੰਡਰਈ ਕਲਰ ਦਾ ਜਿਹੜਾ ਇਹ ਸੂਟ ਹੈਗਾ ਤੇ ਕਸਟਮਰ ਕੋਲ ਜਿਹੜਾ ਪਿੰਕ ਕਲਰ ਦਾ ਦੁਪੱਟਾ ਸੀਗਾ। ਸੋ ਉਹਨਾਂ ਦੀ ਚੋਇਸ ਦਾ ਹੀ ਜਿਹੜਾ ਆਪਾਂ ਡਿਜ਼ਾਈਨ, ਮਤਲਬ ਉਹਨਾਂ ਦੀ ਚੋਇਸ ਦਾ ਡਿਜ਼ਾਈਨ ਸੀਗਾ ਜਿਹਦੇ ਨਾਲ ਆਪਾਂ ਐਮਬ੍ਰੋਇਡਰੀ ਕੀਤੀ ਹੈ। ਸੋ ਇਹਦੇ ਤੇ ਨੀਚੇ ਬਹੁਤ ਹੀ ਸੋਹਣੀ ਹੈ ਜਿਹੜੀ ਵੇਲ ਜਾ ਰਹੀ, ਜਿਹਨੂੰ ਆਪਾਂ ਕਲੀ ਵੀ ਬੋਲ ਸਕਦੇ ਹੈਗੇ। ਸੋ ਆਹ ਹੋ ਗਿਆ ਜੀ ਵਰਕ ਇਹਦੇ ਘੇਰੇ ਤੇ। ਤੇ ਇਹਦੇ 'ਚ ਤੁਸੀਂ ਦੇਖੋ ਵੀ ਕਿਹੜੇ ਕਿਹੜੇ ਕਲਰ ਕੰਬੀਨੇਸ਼ਨ ਯੂਜ਼ ਹੋ ਰਹੇ ਆ। ਵਾਈਟ ਕਲਰ ਯੂਜ਼ ਹੋ ਰਿਹਾ ਹੈ, ਡਾਰਕ ਪਿੰਕ ਯੂਜ਼ ਹੋ ਰਿਹਾ ਹੈ, ਬੇਬੀ ਪਿੰਕ ਯੂਜ਼ ਹੋ ਰਿਹਾ ਹੈ, then parrot green use ਹੋ ਰਿਹਾ, then hot yellow. ਸੋ ਇਹ ਕਲਰ ਹੈ ਜਿਹੜੇ ਇਹਦੇ ਵਿੱਚ ਯੂਜ਼ ਹੋ ਰਹੇ ਆ। ਮੈਂ ਤੁਹਾਨੂੰ ਐਮਬ੍ਰੋਇਡਰੀ ਦੀ ਫਿਨਿਸ਼ਿੰਗ ਦਿਖਾਉਣੀ ਆ। ਦੇਖੋ ਤੁਸੀਂ ਕਿੰਨੀ ਸਫਾਈ ਨਾਲ ਸੂਟ ਤੇ ਵਰਕ ਕੀਤਾ ਹੋਇਆ ਹੈਗਾ। ਜਿਵੇਂ ਕਾਟਨ ਦਾ ਸੂਟ ਹੈ, ਕਿਤੋਂ ਕੋਈ ਸੂਟ ਛਿੱਜਿਆ ਨਹੀਂਗਾ, ਕਿਤੋਂ ਕੋਈ ਕੰਪਲੇਂਟ ਨਹੀਂ ਸੂਟ ਦੀ, ਦੇਖੋ ਤੁਸੀਂ। ਸੋ ਇਹਦੇ ਉੱਪਰ ਬਹੁਤ ਸੋਹਣੇ ਟਰੀ ਲਾਈਕ ਜਿਹੜੇ ਫਲਾਵਰਸ ਬਣੇ ਹੋਏ ਹੈਗੇ, ਬਹੁਤ ਸੋਹਣਾ ਜਿਹੜਾ ਬਰੀਕੀ ਕੰਮ ਕੀਤਾ ਹੋਇਆ, ਤੁਸੀਂ ਦੇਖ ਹੀ ਰਹੇ ਹੋ ਐਮਬ੍ਰੋਇਡਰੀ ਦੇ ਵਾਈਟ ਕਲਰ ਦੇ ਜਿਹੜੇ ਲੀਵਸ ਬਣੇ ਹੋਏ ਆ, then ਛੋਟੇ ਛੋਟੇ ਫਲਾਵਰਸ ਦਾ ਕੰਬੀਨੇਸ਼ਨ ਹੈਗਾ। ਦੇਖੋ ਇਹ 'ਚ ਗ੍ਰੀਨ ਕਲਰ ਯੂਜ਼ ਕੀਤਾ ਹੋਇਆ ਹੈਗਾ, then ਉਸ ਤੋਂ ਬਾਅਦ ਡਾਰਕ ਪਿੰਕ ਕਲਰ ਯੂਜ਼ ਕੀਤਾ ਹੋਇਆ ਹੈਗਾ, then baby pink use ਕੀਤਾ ਹੋਇਆ। ਦੇਖੋ ਤੁਸੀਂ ਵਾਈਟ ਕਲਰ ਦੇ ਉੱਪਰ ਬਹੁਤ ਸੋਹਣੇ ਡਾਟਡ ਤੇ ਹਾਫ ਫਲਾਵਰਸ। ਸੋ ਇਹ ਡਿਜ਼ਾਈਨ ਤੇ ਹੀ ਹਾਫ ਫਲਾਵਰ ਸੀਗਾ। ਸੋ ਇਹ ਕਸਟਮਰ ਦੀ ਡਿਮਾਂਡ ਸੀਗੀ, ਤਾਂ ਆਪਾਂ ਜਿਹੜਾ ਮਤਲਬ ਉਹਨਾਂ ਦਾ ਸੂਟ ਡਿਜ਼ਾਈਨ ਕੀਤਾ ਗਾ ਅਕੋਰਡਿੰਗ ਟੂ their choice, ਠੀਕ ਹੈ। ਇਹਨਾਂ ਦੀ ਚੋਇਸ ਦੇ ਅਕੋਰਡਿੰਗ ਆਪਾਂ ਜਿਹੜਾ ਸੂਟ ਇਹ ਮਤਲਬ ਰੈਡੀ ਕੀਤਾ ਗਾ। ਸੋ ਇਹ ਜਿਹੜਾ ਸੂਟ ਹੈ, ਇਹਦੇ ਹੈਗਾ ਜੀ ਘੇਰੇ ਤੇ ਵਰਕ ਪਲੱਸ ਇਹਦੀ ਬਾਜ਼ੂ ਤੇ ਵਰਕ। ਸੋ ਆਹ ਹੋ ਗਿਆ ਜੀ ਇਹਦੇ ਘੇਰੇ ਤੇ ਵਰਕ। ਨੀਚੇ ਤੁਸੀਂ ਇਹਨੂੰ ਮਤਲਬ ਤਰਪਾਈ 'ਚ ਵੀ ਫੋਲਡ ਕਰ ਸਕਦੇ ਹੋ, ਬਟ ਅਗਰ ਤੁਸੀਂ ਕਟਿੰਗ ਕਰੋਗੇ ਤਾਂ ਇੰਨੀ ਸਫਾਈ ਨਹੀਂ ਆਣੀ। ਸੋ it's much better ਵੀ ਆਪਾਂ ਇਹਨੂੰ ਜਿਹੜਾ ਤਰਪਾਈ ਕਰੀਏ ਨੀਚੇ ਤੋਂ। ਸੋ ਉੱਪਰ ਤੁਸੀਂ ਦੇਖੋ, ਮੈਂ ਤੁਹਾਨੂੰ ਇਹਦੀ ਵੀ ਫਿਨਿਸ਼ਿੰਗ ਚੈੱਕ ਕਰਾਉਣੀ ਹੈ। ਸੋ ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਹੈ, ਕਿਤੋਂ ਕੋਈ ਸੂਟ ਛਿੱਜਿਆ ਨਹੀਂਗਾ।
Then ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇਹਦੀ ਬਾਜ਼ੂ ਤੇ ਵਰਕ। ਸਿਮਿਲਰਲੀ ਜਿਹੜਾ ਇੱਕ ਇੱਕ ਫਲਾਰ ਤੇ then ਇਹ ਵਾਲੀ ਜਿਹੜੀ ਕਲੀ ਹੈ ਜਾ ਰਹੀ ਹੈ ਵੇਲ ਟਾਈਪ, ਸੋ ਇਹੀ ਇਹਦੀ ਬਾਜ਼ੂ ਤੇ ਵਰਕ ਹੈਗਾ। ਹਾਂਜੀ, ਤੇ ਜਿਹੜਾ ਇਹ ਵਾਲਾ ਵਰਕ ਹੈਗਾ, ਇਹ ਹੈਗਾ ਜੀ ਇਹਦੀ ਬਾਜ਼ੂ ਤੇ ਵਰਕ। ਸਿਮਿਲਰਲੀ ਇੱਕ ਵੇਲ ਜਾ ਰਹੀ ਹੈ, then ਉੱਪਰ ਜਿਹੜਾ ਫਲਾਰਸ ਜਾ ਰਿਹਾ। ਸੋ ਤੁਸੀਂ ਇਹਦਾ ਵੀ ਕੰਬੀਨੇਸ਼ਨ ਦੇਖੋ, ਕਲਰ ਕੰਬੀਨੇਸ਼ਨਸ, ਯੈਲੋ ਕਲਰ ਦੇਖੋ ਕਿੰਨਾ ਸੋਹਣਾ ਜਿਹੜਾ ਅਟਰੈਕਟਿਵ ਜਿਹੀ ਲੁੱਕ ਦੇ ਰਿਹਾ ਸੂਟ ਨੂੰ। ਵੈਸੇ ਕਲਰ ਕੰਬੀਨੇਸ਼ਨ ਸਾਰੇ ਹੀ ਬਹੁਤ ਅੱਛੇ ਹੈਗੇ। ਸੋ ਬੜੀ ਗ੍ਰੇਸਫੁਲ ਜਿਹਾ ਜਿਹੜਾ ਇਹ ਸੂਟ ਰੈਡੀ ਹੋਇਆ, ਦੇਖੋ ਤੁਸੀਂ ਕਿੰਨੀ ਗ੍ਰੇਸ ਆ ਰਹੀ ਕਲਰ ਦੀ ਵੀ ਤੇ ਸਟੱਫ ਵੀ ਬਹੁਤ ਵਧੀਆ ਸੀਗਾ। Then ਉਸ ਤੋਂ ਬਾਅਦ then ਇਹ ਹੋ ਗਿਆ ਜੀ ਇਹਦੀ ਸੈਕਿੰਡ ਬਾਜ਼ੂ। ਸਿਮਿਲਰਲੀ ਇਹਦੇ ਤੇ ਵੀ ਬਹੁਤ ਜਿਹੜਾ ਸਫਾਈ ਨਾਲ ਵਰਕ ਕੀਤਾ ਹੋਇਆਗਾ। ਦੇਖੋ ਤੁਸੀਂ, ਥ੍ਰੈਡ ਵਗੈਰਾ ਪੂਰੀ ਕਟਿੰਗ ਕੀਤੀ ਹੋਈ ਹੈ, ਕਿਤੋਂ ਕੋਈ ਮਤਲਬ ਸੂਟ ਜਾਂ ਥ੍ਰੈਡ ਸ਼ੋ ਨਹੀਂ ਹੋ ਰਿਹਾ। ਦੇਖੋ ਤੁਸੀਂ ਕਿੰਨਾ ਸਫਾਈ ਨਾਲ ਕੰਮ ਕੀਤਾ ਹੋਇਆਗਾ। ਥੋੜ੍ਹਾ ਜਿਹਾ ਤਿੱਲੇ ਦਾ ਵੀ ਟੱਚ ਦਿੱਤਾ ਹੋਇਆ ਹੈਗਾ। ਵਾਈਟ ਹੋ ਗਿਆ, ਹੌਟ ਯੈਲੋ ਹੋ ਗਿਆ, ਬੇਬੀ ਪਿੰਕ ਹੋ ਗਿਆ, ਡਾਰਕ ਪਿੰਕ ਹੋ ਗਿਆ, ਪੈਰਟ ਕਲਰ ਹੋ ਗਿਆ। ਸੋ ਆਹ ਬਰੀਕ ਡਿਜ਼ਾਈਨ ਤੇ ਵੀ ਤੁਸੀਂ ਦੇਖੋ ਕਿੰਨੀ ਸਫਾਈ ਆ ਰਹੀ ਹੈ, ਦੇਖੋ ਤੁਸੀਂ। ਸੋ ਇਹ ਹੋ ਗਿਆ ਫਸਟ ਬਾਜ਼ੂ, then ਇਹ ਹੋ ਗਿਆ ਉਹਦੀ ਸੈਕਿੰਡ ਬਾਜ਼ੂ। ਤੇ ਘੇਰੇ ਦਾ ਵਰਕ ਆ ਜਿਹੜਾ ਮੈਂ ਤੁਹਾਨੂੰ ਆਲਰੇਡੀ ਦਿਖਾ ਚੁੱਕੀ ਸੀਗੀ। ਸੋ ਆਹ ਸੀ ਇਹਦੇ ਘੇਰੇ ਤੇ ਵਰਕ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ ਐਟ ਅ ਰੀਜ਼ਨੇਬਲ ਪ੍ਰਾਈਸ ਤੇ, ਠੀਕ ਹੈ। ਤੇ ਤੁਸੀਂ ਸਾਡੀ ਜਿਹੜੀ ਸਾਰੀ ਸੂਟਸ ਵਾਲੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, so thank you so much. ਸਾਨੂੰ ਇਦਾਂ ਹੀ ਸਪੋਰਟ ਕਰਦੇ ਰਹੋ ਤੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਕਢਵਾਉਂਦੇ ਰਹੋ। ਸੋ ਜਿਵੇਂ ਕਿ ਮੈਂ ਪਿਛਲੇ ਵੀਡੀਓ 'ਚ ਦੱਸਿਆ ਸੀ ਵੀ ਆਪਾਂ ਨੂੰ ਤਿੰਨ ਚਾਰ ਸੂਟ ਆ ਜਿਹੜੇ ਹੋਰ ਡਿਜ਼ਾਈਨ ਕਰਨੇ ਆਏ ਹੋਏ ਆ, ਸੋ ਬਹੁਤ ਹੀ ਜਲਦ ਮੈਂ ਉਹਨਾਂ ਦੀਆਂ ਵੀਡੀਓਜ਼ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। Then ਹੁਣ ਆਪਾਂ ਇਹ ਸੂਟ ਨੂੰ ਜਿਹੜਾ ਮਤਲਬ ਪਾਰਸਲ ਕਰਾਂਗੇ, ਆਪਾਂ ਡਿਲੀਵਰ ਕਰਾਂਗੇ ਜਿੰਨਾ ਤੱਕ ਇਹ ਪਹੁੰਚਾਉਣਾ ਗਾ। ਸੋ ਜੇ ਮੈਂ ਗੱਲ ਕਰਾਂ ਇਹਦੀ ਪ੍ਰਾਈਸ ਦੀ, ਤਾਂ ਸਿਰਫ 500 ਅਸੀਂ ਇਹਦਾ ਪ੍ਰਾਈਸ ਆ ਜਿਹੜਾ ਉਹ ਮਤਲਬ ਰੱਖਿਆ ਹੈਗਾ। ਸੋ 500 ਦੇ ਵਿੱਚ ਦੇਖੋ ਤੁਹਾਨੂੰ ਕਿੰਨੀ ਸੋਹਣੀ ਐਮਬ੍ਰੋਇਡਰੀ ਮਿਲ ਰਹੀ ਹੈਗੀ। ਦੇਖੋ ਕਿੰਨਾ ਸੋਹਣੀ ਨੀਚੇ ਬਣੀ ਹੋਈ ਹੈ ਵੇਲ, ਤਿੰਨ ਫਲਾਰਸ ਹੈ, ਦੋ ਫਲਾਰਸ ਇਹਦੀ ਬਾਜ਼ੂ ਤੇ ਹੈ। ਸੋ ਪੰਜ ਫਲਾਰਸ ਤੇ ਦੇਖੋ ਤਿੰਨ ਕਿੰਨੀਆਂ ਸੋਹਣੀਆਂ ਪੱਟੀਆਂ, ਦੋ ਬਾਹਾਂ ਤੇ ਆ ਗਈਆਂ ਤੇ ਇਹ ਇਹਦੇ ਘੇਰੇ ਤੇ ਆ ਗਈ। ਸੋ ਸਿਰਫ 500 ਦੀ ਰੇਂਜ ਦੇ ਵਿੱਚ ਤੁਹਾਨੂੰ ਇੰਨੀ ਸੋਹਣੀ ਬਰੀਕੀ ਤੇ ਸਫਾਈ ਨਾਲ ਜਿਹੜੀ ਐਮਬ੍ਰੋਇਡਰੀ ਮਿਲ ਰਹੀ ਹੈ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਤੋਂ ਕਢਵਾ ਸਕਦੇ ਹੋਗੇ। ਸੋ ਹੁਣ ਆਪਾਂ ਜਿਹੜਾ ਇਹ ਸੂਟ ਆ ਜਿਹੜਾ ਕੋਰੀਅਰ ਕਰਾਂਗੇ, ਤਾਂ ਮੈਂ ਪੈਕ ਕਰਕੇ ਤਾਂ ਆਪਾਂ ਡਿਲੀਵਰ ਕਰਾਂਗੇ ਕੱਲ੍ਹ ਉਹਨਾਂ ਦੇ ਐਡਰੈਸ ਤੇ। ਸੋ ਨੈਕਸਟ ਵੀਡੀਓ ਦੇ ਵਿੱਚ ਆਪਾਂ ਜਿਹੜਾ ਇੱਕ ਹੋਰ ਨਵੇਂ ਸੂਟ ਨਾਲ ਮਿਲਦੇ ਹਾਂ। ਸੋ ਤਦ ਤੱਕ ਦੇ ਲਈ ਰੱਬ ਰਾਖਾ।